ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ dimpy Dhillon ਦਾ ਆਮ ਆਦਮੀ ਪਾਰਟੀ ਨੂੰ ਲੈ ਕੇ ਛੱਡਣ ਦਾ ਵੱਡਾ ਐਲਾਨ। dimpy Dhillon Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਛੋਟੇ ਭਰਾ ਸੀ। ਛੋਟੇ ਭਰਾ ਵਾਂਗੂ ਬਿਹੇਵ ਸਦਾ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ ਵੱਲੋਂ dimpy Dhillon ਦੇ ਨਾਲ ਕੀਤਾ ਗਿਆ। ਜਦੋਂ ਵੀ ਉਹ ਹਲਕਾ ਗਿੱਦੜਬਾਹਾ ਦੇ ਵਿੱਚ ਆਉਂਦੇ ਸੀ ਤਾਂ dimpy Dhillon ਉਹਨਾਂ ਦੀ ਗੱਡੀ ਦੇ ਵਿੱਚ ਹੁੰਦੇ ਸੀ। ਪਿਆਰਕ ਪਰਿਵਾਰਕ ਰਿਲੇਸ਼ਨ, ਪਰਿਵਾਰਕ ਸੰਬੰਧ ਸੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ dimpy Dhillon ਦੇ। dimpy Dhillon ਨੂੰ ਹਮੇਸ਼ਾ ਹੀ ਉਹਨਾਂ ਨੇ ਆਪਣਾ ਛੋਟਾ ਭਰਾ ਸਮਝਿਆ। ਜਦੋਂ ਉਹਨਾਂ ਨੇ ਪੱਲਾ ਛੱਡਿਆ ਸ਼੍ਰੋਮਣੀ Akali Dal ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਦੋਂ ਉਹ ਸ਼ਾਮਲ ਹੋਏ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸਭ ਤੋਂ ਵੱਡਾ ਦੁੱਖ ਲੱਗਿਆ। ਉਹ ਨਰਵਸ ਹੋਏ, ਉਦਾਸ ਹੋਏ ਕਿ dimpy Dhillon ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ। dimpy Dhillon Aam Aadmi party ਵੱਲੋਂ ਜਿਮਨੀ ਚੋਣ ਲੜੇ, ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਉਹਨਾਂ ਨੇ ਹਰਾਇਆ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਜਿਮਨੀ ਚੋਣ ਦੇ ਵਿੱਚ। ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਈ। ਇੱਕ ਬਿਆਨ ਵਾਇਰਲ ਹੋ ਰਿਹਾ ਹੈ dimpy Dhillon ਦਾ। dimpy Dhillon ਇੱਕ ਥਾਪੜ ਕੇ ਕਹਿੰਦੇ ਨੇ ਕਿ ਮੈਂ ਸਮਾਂ ਸੀ ਜਦੋਂ ਮੈਂ ਲਾਡਲਾ ਹੁੰਦਾ ਸੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਹੁਣ ਮੈਂ ਲਾਡਲਾ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਹਾਲਾਂਕਿ ਵਾਰ-ਵਾਰ dimpy Dhillon ਇੱਕ ਠੋਕ ਕੇ ਕਹਿ ਰਹੇ ਨੇ ਕਿ ਭਈ ਤਿੰਨ ਸ਼ਬਦ ਐਮ ਐਲ ਏ ਜੇਕਰ ਮੇਰੇ ਅੱਗੇ ਲੱਗਿਆ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਦੇਣ ਹੈ। ਦੋ ਤੋਂ ਤਿੰਨ ਵਾਰ ਵਿਧਾਨ ਸਭਾ ਦੀਆਂ ਚੋਣਾਂ dimpy Dhillon ਵੱਲੋਂ ਸ਼੍ਰੋਮਣੀ Akali Dal ਵੱਲੋਂ ਵੀ ਲੜੀਆਂ ਗਈਆਂ, ਲੇਕਿਨ ਬੁਰੀ ਤਰ੍ਹਾਂ ਹਾਰੇ। dimpy Dhillon ਦਾ ਬਿਆਨ ਸੁਣਦੇ ਹਾਂ, ਕਿਉਂਕਿ dimpy Dhillon ਬਾਰੇ ਲਗਾਤਾਰ ਇਹ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ dimpy Dhillon ਕਿਸੇ ਵੀ ਸਮੇਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ Akali Dal ਵੱਲ ਜਾ ਸਕਦੇ ਨੇ, ਲੇਕਿਨ ਅੱਜ ਇਹ ਸਾਰਾ ਕੁਝ ਜਿਹੜਾ ਹੈ ਸਿੱਧ ਕਰ ਦਿੱਤਾ ਹੈ dimpy Dhillon ਨੇ। ਪਹਿਲਾਂ ਆਪਾਂ dimpy Dhillon ਦੀ ਗੱਲਬਾਤ ਸੁਣਦੇ ਹਾਂ।
Akali Dal ਚ ਵਾਪਸੀ ਹੋ ਸਕਦੀ ਹੈ?
ਹੁਣ ਤਾਂ ਬ੍ਰਦਰ ਜਿਹੜਾ ਇੱਕ ਵਾਰੀ ਰਸਤਾ ਤੁਸੀਂ ਛੱਡ ਦੋ।
ਹੂੰ।
ਔਰ ਵੱਡੀ ਗੱਲ ਇਹ ਹੈ ਕਿ ਮੈਨੂੰ ਇੱਥੇ ਇੱਜ਼ਤ, ਮਾਣ, ਪਿਆਰ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਦਿੱਲੀ ਟੀਮ ਦਾ ਬਹੁਤ ਮਿਲ ਰਿਹਾ। ਮੈਂ ਤੁਹਾਨੂੰ ਐਵੇਂ ਕਹਾਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਪਰ ਤੁਹਾਨੂੰ ਇਹ ਬਿਆਨ ਕਿਉਂ ਦੇਣਾ ਪਿਆ, ਮੈਂ ਉੱਧਰ ਵੀ ਲਾਡਲਾ ਸੀ, ਮੈਂ ਇੱਧਰ ਵੀ ਲਾਡਲਾਂਗਾ, ਮੈਂ ਇੱਥੇ ਵੀ ਉਵੇਂ ਕੰਮ ਕਰਾ ਲੈਂਦਾ ਮੁੱਖ ਮੰਤਰੀ ਦੀ ਬਾਂਹ ਫੜ ਕੇ?
ਉਹ ਇੱਕ ਨਹੀਂ, ਉਹ ਬਿਆਨ ਨਹੀਂ ਸੀ ਬ੍ਰਦਰ, ਉਹ ਤਾਂ ਇੱਕ ਵੈਸੇ ਹੀ ਆਪਣੀ ਕੋਈ ਆਪਾਂ ਜਿਵੇਂ ਰੂਟੀਨ ਦੀ ਗੱਲ ਕਰ ਲੈਂਦੇ ਵੀ ਉੱਥੇ ਮੈਨੂੰ ਬਹੁਤ ਮਾਨ ਸਤਿਕਾਰ ਮਿਲਦਾ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ।
ਪਰ ਮੈਨੂੰ ਮਾਨ ਸਾਹਿਬ ਨੇ ਕਦੇ ਯਾਦ ਨਹੀਂ ਆਉਣ ਦਿੱਤੇ। ਇਹ ਮੇਰੇ ਕਹਿਣ ਦਾ ਭਾਵ ਇਹ ਸੀ ਨਹੀਂ, ਅਕਸਰ ਬੰਦਾ ਜਦੋਂ ਕੋਈ ਆਪਾਂ ਪਿਛਲਾ ਟਾਈਮ ਚੰਗਾ ਵੇਖਿਆ ਹੋਵੇ ਨਾ ਜੀ, ਤੇ ਫਿਰ ਉਹ ਟਾਈਮ ਯਾਦ ਤੁਹਾਨੂੰ ਬਹੁਤ ਆਉਂਦਾ ਵੀ ਯਾਰ ਉਦੋਂ ਤਾਂ ਐਂ ਹੋ ਜਾਂਦਾ ਸੀ, ਹੁਣ ਹੁੰਦਾ ਨਹੀਂ।
ਹੂੰ। ਹੂੰ।
ਬਟ ਸੁਬਾਹ ਦਾ ਵੇਲਾ ਮਾਨ ਸਾਹਿਬ ਨੇ ਮੈਨੂੰ ਬਹੁਤ ਪਿਆਰ ਮਿਲਿਆ, ਸਾਰੀ ਪਾਰਟੀ ਵੱਲੋਂ।
ਹੂੰ।
ਜਦੋਂ ਮਰਜ਼ੀ ਜਿੱਥੇ ਮਰਜ਼ੀ ਮੈਂ ਉਹਨਾਂ ਨੂੰ ਮਿਲਣਾ ਤੇ ਜਦੋਂ ਮਰਜ਼ੀ ਜਿਹੜਾ ਮਰਜ਼ੀ ਮੈਂ ਕੰਮ ਕਰਾ ਲਿਆ।
ਆ ਤੁਸੀਂ ਇਲੈਕਸ਼ਨ ਦੇ ਵਿੱਚ ਵੀ ਰੋਕ ਲਿਆ ਉਹਨਾਂ ਦਾ ਕਾਫਲਾ।
ਖਾਸ ਕਰਕੇ ਹਾਂ, ਦੇਖ ਲਓ ਤੁਸੀਂ ਸਾਹਮਣੇ ਰੋਕ ਗਏ ਮੇਰੇ ਕਹਿਣ ਤੇ।
ਹੂੰ।
ਇੰਨਾ ਪਿਆਰ ਥੋੜਾ ਹੁੰਦਾ। ਇੱਕ ਸੀਐਮ ਦਾ ਕਾਫਲਾ ਮੈਂ ਰੋਕ ਕੇ ਜੋ ਕਿ ਮਾਨ ਸਾਹਿਬ ਨੇ ਉਹੀ ਕੀਤਾ। ਬਹੁਤ ਪਿਆਰ ਕਰਦੇ ਆ।
Akali Dal ਚ ਵਾਪਸੀ ਹੋ ਸਕਦੀ ਹੈ?
ਹੁਣ ਤਾਂ ਬ੍ਰਦਰ ਜਿਹੜਾ।
ਇਹ ਨੇ ਕਾਂਗਰਸ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਗਿੱਦੜਬਾਹਾ ਤੋਂ dimpy Dhillon. Dimpy Dhillon ਨੇ ਕਿਹਾ ਕਿ ਮੈਂ ਤਾਂ ਇੱਕ ਸਰਸਰੀ ਗੱਲ ਕੀਤੀ ਸੀ ਕਿ ਮੈਂ ਸ਼੍ਰੋਮਣੀ Akali Dal ਦਾ ਵੀ ਲਾਡਲਾ ਸੀ। ਉਹਨਾਂ ਨੇ ਕਿਹਾ ਕਿ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਸ਼੍ਰੋਮਣੀ Akali Dal ਦੇ ਵਿੱਚ ਮੈਨੂੰ ਜਿਹੜਾ ਮਾਣ ਸਨਮਾਨ ਤੇ ਇੱਜ਼ਤ ਮਿਲਦੀ ਸੀ, ਉਹ ਮੈਨੂੰ ਮਿਲਦੀ ਰਹੀ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲੋਂ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਜਿਹੜਾ ਵੀ ਮੈਂ ਆਪਣੇ ਹਲਕੇ ਵਾਸਤੇ ਕੰਮ ਕਹਿੰਦਾ ਹਾਂ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੇਰਾ ਪਹਿਲ ਦੇ ਆਧਾਰ ਤੇ ਸੁਣਦੇ ਨੇ। ਉਹਨਾਂ ਵੱਲੋਂ ਮੇਰੀਆਂ ਮੁਸ਼ਕਲਾਂ ਦਾ ਸਮਾਧਾਨ ਹੱਲ ਮੌਕੇ ਤੇ ਕੀਤਾ ਜਾਂਦਾ ਹੈ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਰੋਕ ਲਿਆ ਸੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਰੋਕਣਾ ਬੜਾ ਮੁਸ਼ਕਲ ਹੈ। dimpy Dhillon ਨੇ ਕਿਹਾ ਕਿ ਮੈਂ ਤੇ ਗੱਲ ਸਰਸਰੀ ਕੀਤੀ ਸੀ ਕਿ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ Akali Dal ਵਾਲੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਧੰਨਵਾਦ।